ਲੈ ਵੀ ਫਾਜ਼ਿਲਕਾ ਏਰੀਏ ਦੇ ਵਿੱਚ ਖੜੇ ਆ, ਬਿਲਕੁਲ ਸਾਰਾ ਹਰਿਆਣਾ ਪੰਜਾਬ ਘੁੰਮ ਕੇ ਇੱਕ ਚੀਜ਼ ਮੈਂ ਨੋਟ ਕਰਕੇ ਡਾਇਰੀ ਤੇ ਲਿਖ ਕੇ ਲੈ ਚੱਲਿਆ ਬਈ ਸਿੱਧੀ ਬਿਜਾਈ ਵਾਸਤੇ BBC ਵਾਲਿਆਂ ਦੀ ਜਿਹੜੀ ਮਸ਼ੀਨ ਆ ਉਹ ਬਿਲਕੁਲ ਪਾਸ ਆ। ਅੱਜ ਅਸੀਂ ਆਪਦੀ ਗੇੜੇ ਦੇ ਲਾਸਟ ਮਤਲਬ ਏਰੀਏ ਦੇ ਵਿੱਚ ਆਏ ਆ, ਕਿਸਾਨ ਨੂੰ ਮਿਲ ਰਹੇ ਆ। ਬਾਈ ਤੇਰਾ ਨਾਂ ਕੀ ਹੈ ਸੋਹਣਿਆ?
ਹਰਜਿੰਦਰ ਸਿੰਘ ਜੀ।
ਹਰਜਿੰਦਰ, ਤੇਰਾ ਪਿੰਡ ਕਿਹੜਾ?
ਪਿੰਡ ਚੱਕ ਤੋਤਿਆਂ ਵਾਲਾ ਜੀ।
ਤੂੰ ਲਿਆਇਆ ਸੀ ਮਸ਼ੀਨ ਇਹ?
ਹਾਂਜੀ, ਆਪਾਂ ਲੈ ਕੇ ਆਏ ਸੀ ਜੀ।
ਕਿੰਨੇ ਕਿੱਲੇ ਬੀਜੇ ਇਹਦੇ ਨਾਲ?
ਆਪਾਂ ਜੀ 40 ਕਿੱਲੇ ਬੀਜੇ ਆ ਜੀ।
ਕਿਵੇਂ ਆ 40 ਕਿੱਲੇ ਪੈਲੀ ਦੇ? ਕਿਉਂਕਿ ਪਿੰਡ 'ਚ ਤਾਂ ਕਿੱਲਾ 2000 ਲੱਗਿਆ ਹੋਊਗਾ ਝੋਨੇ ਦਾ।
ਹਾਂਜੀ ਹਾਂਜੀ, ਲੱਗਿਆ ਹੋਊਗਾ।
ਤੇ ਉਹ 40 ਕਿੱਲਿਆਂ ਨੂੰ ਲੋਕ ਕੀ ਕਹਿੰਦੇ ਆ?
ਜੀ ਵਧੀਆ ਕਹਿੰਦੇ, ਬਹੁਤ ਵਧੀਆ। ਸਾਨੂੰ ਪਹਿਲੀ ਵਾਰ ਬੀਜਣ ਲੱਗੇ ਅਸੀਂ ਜੀ।
ਹਾਂ।
ਤੇ ਪਹਿਲੀ ਵਾਰ ਮਸ਼ੀਨ ਨਵੀਂ ਲਿਆਂਦੀ ਹੈ ਜੀ ਤੇ ਬਹੁਤ ਵਧੀਆ ਲੱਗਿਆ ਜੀ।
ਵਾਹੇ ਕਿੰਨੇ ਕਿੱਲੇ 40 ਚੋਂ?
ਵਾਹਿਆ ਕੋਈ ਨਹੀਂ ਜੀ, ਸਭ ਸਾਰੇ ਠੀਕ ਨਿਕਲੇ ਜੀ ਬਿਲਕੁਲ।
ਹਾਂ।
ਸਾਰੇ ਵਧੀਆ ਬੀਜ ਪਾਇਆ ਸੀ, 10 ਕਿਲੋ ਬੀਜ ਪਾਇਆ ਸੀ ਕਿੱਲੇ ਦਾ ਜੀ, 11 21 ਬੀਜੀ ਆਪਾਂ ਜੀ।
ਹਾਂ।
ਤੇ ਸਾਰੇ ਸਾਰੇ ਕਿੱਲੇ ਵਧੀਆ ਨਿਕਲੇ ਜੀ।
ਬੰਦੇ ਜਿੱਡੀ ਜਿੱਡੀ ਕਰੀ ਪਈ ਆ ਤੁਸੀਂ ਤਾਂ।
ਹਾਂਜੀ, 5.5 6 ਫੁੱਟ ਕੱਦ ਹੋਇਆ ਪਿਆ, ਤੁਹਾਡੇ ਸਾਹਮਣੇ ਹੀ ਆ ਜੀ।
ਆਏ ਵਿੱਚ ਆਏ ਬੰਦਾ ਜਿਵੇਂ ਢੋਲਦਾ ਹੁੰਦਾ ਨਾ ਦਰਿਆ 'ਚ, ਆਏ ਹੱਥ ਮਾਰ ਮਾਰ ਕੇ ਦੂਜੇ ਨੂੰ ਦੱਸਦਾ ਮੈਂ ਇੱਥੇ ਫਿਰਦਾ।
ਹਾਂਜੀ ਹਾਂਜੀ।
ਐਡੀ ਐਡੀ ਹੋ ਗਈ ਹਨਾ।
ਫਿਲਹਾਲ ਤਾਂ ਸਹੀ ਖੜੀ ਆ ਜੀ, ਅੱਗੇ ਮੌਸਮ ਜੇ ਠੀਕ ਰਿਹਾ ਤਾਂ ਝਾੜ ਤੇ ਪੂਰਾ ਫਰਕ ਪਊਗਾ।
ਤੇ ਰੋਗ
ਰੋਗ ਜੀ ਕੋਈ ਨਹੀਂ, ਬਸ ਸਪਰੇਆਂ ਜਿਵੇਂ ਤਿੰਨ ਆਪਾਂ ਕਰਦੇ ਹਾਂ ਰੂਟੀਨ 'ਚ, ਉਵੇਂ ਤਿੰਨ ਸਪਰੇਆਂ ਕਰਾਂਗੇ ਜੀ।
ਆਮ ਹੀ ਹੁੰਦੀ ਆ ਜੀ।
ਦੋ ਕਰਤੀਆਂ, ਇੱਕ ਰਹਿ ਗਈ ਬਾਕੀ ਜੀ।
ਕੋਈ ਉੱਲੀ ਆਲੀ ਪੈਣ ਦੇ ਚਾਂਸ?
ਨਾ ਜੀ ਬਿਲਕੁਲ, ਨਾ ਕੋਈ ਉੱਲੀ ਪਈ ਆ ਜੀ, ਨਾ ਕੁਛ, ਨਾ ਝੁਲਸ ਰੋਗ, ਨਾ ਕੁਛ ਵੀ ਨਹੀਂ।
ਇਹ ਇੱਕ ਉਹ ਝੰਡਾ ਪੱਤਾ, ਝੰਡਾ ਜਿਹਾ ਨਹੀਂ ਆਉਂਦਾ ਹਨਾ ਇਹਦੇ, ਉਹ ਨਹੀਂ ਆਉਂਦਾ?
ਹਾਂਜੀ, ਨਹੀਂ ਆਉਂਦਾ ਇਹ ਤੇ ਝੰਡਾ ਪੱਤਾ
ਹਨਾ, ਉਹ ਆਉਂਦਾ ਹੀ ਨਹੀਂਗਾ ਸਿੱਧੀ ਬਿਜਾਈ 'ਚ ਹਨਾ।
ਹਾਂਜੀ, ਨਹੀਂ ਆਉਂਦਾ ਜੀ, ਉਹ ਲੱਗੇ ਵਿੱਚ ਆ ਜਾਂਦਾ ਜੀ।
ਉਹ ਬੜਾ ਕੋੜ ਵੱਢਿਆ।
ਹਾਂਜੀ।
ਹੋਰ ਕਿਹੜਾ ਬੰਦਾ ਜਿਹੜਾ ਤੇਰੇ ਨਾਲ ਰਾਏ ਕਰਦਾ ਹੁੰਦਾ ਵੀ ਅਗਲੀ ਵਾਰ ਨੂੰ ਯਾਰ ਆਪਾਂ ਵੀ ਇਹ ਕੰਮ ਕਰਾਂਗੇ? ਕੌਣ ਆ ਪਿੰਡ 'ਚ ਹੋਰ ਕੋਈ ਬੰਦੇ ਕਹਿੰਦੇ?
ਸਾਰੇ ਹੀ ਤਿਆਰ ਆ ਜੀ
ਸਾਰੇ ਤਿਆਰ ਆ ਕਿ ਪਹਿਲੀ ਆਪਾਂ ਡਰਿੱਲ ਨਵੀਂ ਲੈ ਕੇ ਆਂਦੀ ਜੀ। ਜੇ ਗਾਂਹ ਨੂੰ ਲੋਕ ਕਹਿੰਦੇ ਵੀ ਅਸੀਂ ਹੋਰ ਵੀ ਅਸੀਂ ਵੀ ਲੈਣੀ ਆ, ਵੀ ਸਾਨੂੰ ਵੀ ਚੰਗਾ ਲੱਗਿਆ ਕੰਮ ਜੀ, ਕਿਉਂਕਿ ਲੇਬਰ ਮਿਲਦੀ ਨਹੀਂ ਗੀ, ਲੇਬਰ ਦੀ ਬਹੁਤ ਦਿੱਕਤ ਆਉਂਦੀ ਹੈ ਜੀ।
ਇਹ ਡਰਿਲ ਦਾ ਹੀ ਆ ਜੀ, ਹਵਾ ਦੀ ਕ੍ਰੋਸਿੰਗ ਵਧੀਆ ਹੁੰਦੀ ਆ।
ਇੱਕ ਤੁਹਾਨੂੰ ਮੈਂ ਗੱਲ ਦੱਸ ਦਿੰਨਾ।
ਹਾਂਜੀ।
ਤੁਹਾਡੇ ਪਿੰਡ 'ਚ ਖੜ ਕੇ ਗੱਲ ਕਹਿ ਚੱਲਿਆ।
ਹਾਂਜੀ।
ਇਹ ਹਰੇਕ ਡਰਿੱਲ 'ਚ ਨਹੀਂ ਹੁੰਦੀ ਹਵਾ ਦੀ ਕ੍ਰੋਸਿੰਗ ਵਧੀਆ।
ਹਾਂਜੀ ਹਾਂਜੀ, ਇਹ ਤਾਂ ਗੱਲ
ਇਹ ਸਟੈਪ ਬਾਈ ਸਟੈਪ ਲਾਉਂਦੀ ਆ, ਇਹਦੇ 'ਚ ਹੀ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਹੈਂ?
ਤਾਂ ਹੀ ਆ ਜੀ, ਇਹ ਪਹਿਲੀ ਵਾਰ ਚੰਗੀ ਲਈ ਹੈ, ਤਾਂ ਹੀ ਚੰਗੀ ਲੈ ਲਈ ਅਸੀਂ ਕਿਹਾ ਚਲੋ ਸਟੈਪ ਵਾਲੀ ਵਧੀਆ ਕੰਮ ਹੈ।
ਉਹ ਦੂਜੀ ਕਣਕ ਵਾਂਗੂ ਬੀਜਦੀ ਆ ਉਹ।
ਉਹ ਤਾਂ ਇੱਕ ਸਾਰ ਬੀਜਦੀ ਆ।
ਹਾਂਜੀ ਹਾਂਜੀ, ਇੱਕ ਸਾਰ ਬੀਜਦੀ ਹੈ ਜੀ। ਵਧੀਆ ਲੱਗਿਆ ਫਿਲਹਾਲ ਜੀ। ਜਿਹੜੇ ਪਾਸੇ ਮਰਜ਼ੀ ਦੇਖ ਲਓ, ਚੜ੍ਹਦੇ ਛਿਪਦੇ, ਚਾਰ ਚੁਫੇਰੇ ਉਹਦੇ ਦਿਸਦੇ ਜੀ, ਲਾਈਨ 'ਚ ਦਿਸਦਾ ਜੀ।
ਜਿੱਧਰ ਨੂੰ ਮਰਜ਼ੀ। ਯਾਰ ਚਾਰ ਦਿਸ਼ਾਵਾਂ ਹੁੰਦੀਆਂ, ਭਾਵੇਂ ਕਿੰਨੀਆਂ ਕਿੱਧਰੋਂ ਹਵਾ ਮਰਜ਼ੀ ਵਗ ਪਏ।
ਹਾਂਜੀ ਹਾਂਜੀ।
ਇਹਦੇ ਵਿੱਚ ਦੀ ਹਵਾ ਲੰਘੂਗੀ।
ਲੰਘੂਗੀ, ਨਾਲੇ ਇਕੱਠੇ ਤਿੰਨ ਚਾਰ ਦਾ ਸਿੱਟ ਦਿੰਦੀ, ਜੇ ਕੋਈ ਇੱਕ ਦਾ ਮਿਸ ਵੀ ਹੋ ਜਾਵੇ ਤੇ ਤਾਂ ਵੀ ਅਕਸਰ ਕੋਈ ਚੱਕਰ ਨਹੀਂ, ਫਿਰ ਵੀ ਬੂਟੇ ਵਾਧੂ ਹੁੰਦੇ, ਇੱਕੋ ਹੀ ਬੂਝਾ ਬਣ ਜਾਂਦਾ ਜੀ।
ਤੇ ਡਿੱਗਣ ਦਾ ਵੀ ਖਤਰਾ ਘੱਟ ਆ ਜੀ। ਤੇ ਰੇਹ ਸਪਰੇਅ ਵੀ ਕਰਨੀ ਸੌਖੀ ਆ ਜੀ, ਕਿਉਂਕਿ ਥਾਂ ਥੱਲੇ ਵਧੀਆ ਪੱਕਾ ਹੁੰਦਾ ਜੀ। ਖਾਦ ਪਾਉਣੀ ਸੌਖੀ ਆ, ਸਪਰੇਅ ਕਰਨੀ ਸੌਖੀ ਆ ਜੀ।
ਨਾਲੇ ਓਰੇ 'ਚ ਤੁਰਨਾ ਸੌਖਾ ਜੀ
ਪੈਰਾਂ 'ਚ ਵੀ ਨਹੀਂ ਫਸਦਾ, ਜਾਲ ਖਾ ਜਾਵੇ ਹੈ ਨਹੀਂ ਇਹਦੇ ਝੋਨੇ 'ਚ।
ਹਾਂ, ਪੈਰਾਂ 'ਚ, ਹਾਂਜੀ ਹਾਂਜੀ, ਪੈਰਾਂ ਵਿੱਚ ਵੀ ਨਹੀਂ
ਨਹੀਂ ਫਸਦਾ, ਨਹੀਂ ਫਸਦਾ ਜੀ।
ਖਾਦ ਦਾ ਵੀ ਸੌਖਾ ਜੀ,
ਫਸਦਾ ਜੀ।
ਜੂੜ ਜਿਹਾ
ਸਪਰੇਅ ਦਾ ਵੀ
ਖਾਦ ਦਾ ਵੀ
ਨਹੀਂ ਪੈਂਦਾ।
ਸੌਖਾ।
ਹਾਂਜੀ ਹਾਂਜੀ।
ਸੌਖਾ, ਹਾਂਜੀ ਹਾਂਜੀ। ਤੇ ਝਾੜ ਤੇ ਵੀ ਅੱਗੇ ਕਹਿੰਦੇ ਆ ਵੀ ਚੰਗਾ ਹੋਊਗਾ ਜੀ, ਫਰਕ ਪੈਂਦਾ ਬਿਜਾਈ ਵਾਲੇ ਤੇ।
ਗਰੰਟੀ ਨਾਲ ਹੀ ਚੰਗਾ ਹੋਊਗਾ ਯਾਰ,
ਹਾਂਜੀ ਹਾਂਜੀ।
ਹਾਂਜੀ, ਗਰੰਟੀ ਨਾਲ ਹੀ ਕਹਿੰਦੇ ਆ ਜੀ।
ਇਹ ਤਾਂ ਗਰੰਟ ਕੋਈ ਆ ਚੰਗਾ ਹੋਊਗਾ। ਅੱਧਾ ਪਾਣੀ, ਅੱਧਾ ਰੇਹ,
ਹਾਂਜੀ ਹਾਂਜੀ, ਅੱਧਾ ਜੀ, ਅੱਧਾ, ਹਾਂਜੀ ਹਾਂਜੀ।
ਹਾਂਜੀ।
ਤੇ ਵੱਢਣਾ ਸੌਖਾ, ਹਾਂਜੀ ਹਾਂਜੀ, ਕਿਉਂਕਿ ਜੇ ਚੰਗਾ ਹੋ ਗਿਆ ਗਾਂਹ ਨੂੰ ਹੋਰ ਵਧਾਵਾਂਗੇ।
ਠੀਕ ਆ, ਅੱਧੀ ਸਪਰੇ, ਅੱਧੀ ਲੇਬਰ।
ਹਾਂਜੀ।
ਸਾਡੇ ਜਿੰਨਾ ਪਿੰਡ ਦੇ ਏਰੀਆ ਤਕਰੀਬਨ ਫਿਰ ਜ਼ਿਆਦਾ ਬੀਜਾਂਗੇ ਜੀ।
ਤੇ ਮੈਂ ਤੈਨੂੰ ਇੱਕ ਗੱਲ ਦੱਸ ਦੇਣਾ,
ਇੱਕ ਪਾਣੀ ਦੀ ਬਹੁਤ ਬਚਤ ਆ ਜੀ ਇਹ 'ਚ।
ਹਾਂਜੀ
ਸਾਈਆਂ ਹੁਣੇ ਫੜਾ ਦਿਓ ਇਹਨੂੰ ਤੇ ਕੰਮ ਐਤਕੀ ਵੱਧ ਗਿਆ।
ਹਾਂਜੀ ਹਾਂਜੀ।
ਸਾਈਆਂ ਅਸੀਂ ਹਰੇਕ ਪਿੰਡ ਜਾਂਦੇ ਆ, 7-8 ਸਾਈਆਂ ਫੜ ਕੇ ਲਾਉਂਦੇ ਆ।
ਨਹੀਂ ਨਹੀਂ, ਆਪਣੇ ਵੀ
ਨਹੀਂ
ਠੀਕ ਹੈ।
ਦੋ ਤਿੰਨ ਤਿਆਰ ਆ ਜੀ, ਦੇਖਿਆ ਜੀ ਕਾਫੀ ਕਹਿੰਦੇ ਬਹੁਤ
ਨਹੀਂ, ਆਪਣੇ ਦੋ ਤਿੰਨ ਤਿਆਰ ਆ ਜੀ।
ਇਹਨੂੰ ਹੁਣੇ ਤਰੀਕਾਂ ਲਿਖਾ ਦਿਓ।
ਵਧੀਆ।
ਮੈਂ ਤੈਨੂੰ ਸੱਚੀ ਗੱਲ ਦੱਸਦਾ, ਚੌੜ ਨਹੀਂ ਕਰਦਾ।
ਨਹੀਂ ਨਹੀਂ, ਸਹੀ ਗੱਲ।
ਨਹੀਂ ਨਹੀਂ, ਸਹੀ ਹੈ ਜੀ।
ਪਿਛਲੇ ਪਿੰਡ ਚੋਂ 4-5 ਸਾਈਆਂ ਫੜ ਲਿਆਏ ਅਸੀਂ,
ਹਾਂਜੀ ਹਾਂਜੀ,
ਠੀਕ ਹੈ ਜੀ।
ਬੁਕਿੰਗਾਂ ਕਰਾਇਆ ਏ। ਤੇ 5-7 ਦਿਨਾਂ 'ਚ ਇਰਾਦਾ ਬਣਾ ਕੇ ਤੇ ਬੁਕਿੰਗਾਂ ਕਰਾ ਲਓ, ਮੁੜ ਕੇ ਨਾ ਕਿ ਉਹ ਮਸ਼ੀਨ ਨਾ ਮਿਲੇ।
ਨਹੀਂ ਸਹੀ ਗੱਲ ਆ ਜੀ।
ਮਸ਼ੀਨ ਨਹੀਂ ਮਿਲੀ, ਲੋਪੋ ਵਾਲੇ ਨੇ ਐਡ ਕੀਤੀ ਸੀ, ਮਸ਼ੀਨਾਂ ਮਿਲਣੀਆਂ ਨਹੀਂ ਐਤਕੀ।
ਨਹੀਂ ਜੀ, ਵਧੀਆ ਜੀ, ਵਧੀਆ ਬੰਦੇ ਜੀ।
ਹਾਂਜੀ ਹਾਂਜੀ।
ਅਸੀਂ ਵੀ ਫੋਨ 'ਤੇ ਹੀ ਮੰਗਵਾਈ ਸੀ ਜੀ,
ਸ਼ੁੱਧ ਬਹੁਤ ਆ ਜੀ।
ਹੂੰ
ਫੋਨ 'ਤੇ ਗੱਲ ਹੋ ਗਈ ਸੀ ਬਾਈ ਨਾਲ।
ਹੂੰ
ਹਫ਼ਤੇ 10 ਦਿਨ ਬਾਅਦ ਫੋਨ 'ਤੇ ਭੇਜਤੀ, ਆਪੇ ਨੇ ਭੇਜ ਦਿੱਤੀ ਘਰੇ ਜੀ, ਤੇ
ਇਹ ਤਾਂ ਵੇਖਣ ਵੀ ਨਹੀਂ ਗਏ, ਬਸ ਫੋਨ 'ਤੇ ਆਰਡਰ ਕੀਤੀ ਹੈ, ਫੋਨ 'ਤੇ ਹੀ ਆ ਗਈ ਇਹਨਾਂ ਨੇ।
ਹੂੰ
ਪੇਮੈਂਟ ਕਰਤੀ ਜੀ। ਵਧੀਆ ਕੰਮ ਸੀ ਜੀ।
ਬਹੁਤ ਬਈ ਕੁਲਜੀਤ, ਅੱਜ ਤੈਨੂੰ ਮੈਂ 1000 ਕਿਲੋਮੀਟਰ ਕਰਤਾ ਹੋ, 700-800 ਕਿਲੋਮੀਟਰ ਕਰਤਾ।
ਹਾਂਜੀ
700-800 ਕਿਲੋਮੀਟਰ ਦੇ ਵਿੱਚ
ਆ ਜਾ ਹੈਪੀ।
ਹਾਂਜੀ
ਇਹ ਬੰਦਾ ਉਹ ਆ ਪ੍ਰੀਤ ਛਿੰਦਿਆ, ਤੂਤੀ ਬੋਲਦੀ ਆ ਤੂਤੀ, ਇਹ ਬੰਦੇ ਦੀ ਤੂਤੀ ਬੋਲਦੀ ਆ ਅਸਲੀ, ਹਨਾ?
ਹਾਂਜੀ ਹਾਂਜੀ
ਉਹ ਕੇਸ ਆ ਵਾਕਈ ਬਈ। ਦੇਖ, ਜਿਹੜਾ ਬੰਦਾ ਆਪ ਜ਼ਿਮੀਂਦਾਰ ਆ ਨਾ, ਆਪ ਬੀਜ ਬਿਜਾਈ ਕਰਦਾ, ਉਹ ਬੰਦੇ ਨੂੰ ਅਸਲ 'ਚ ਦੁੱਖ ਤਕਲੀਫਾਂ ਪਤਾ ਹੁੰਦੀਆਂ।
ਹਾਂਜੀ ਹਾਂਜੀ। ਬਾਕੀ ਵੀ ਇਹ ਬਿਜਾਈ ਕਰਨੀ ਥੋੜ੍ਹੇ ਆਰਾਮ ਨਾਲ ਕਰੇ ਡਰਿੱਲ ਦੀ, ਕਿੱਲਾ
5 ਕਿੱਲੇ ਬੀਜੇ, 4-5 ਕਰ
ਹਾਂਜੀ ਹਾਂਜੀ।
ਹਾਂਜੀ ਹਾਂਜੀ, ਘੰਟਾ ਕਿੱਲਾ ਘੱਟੋ ਘੱਟ ਖਾਂਦਾ ਹੀ ਆਰਾਮਦਾਰੀ ਨਾਲ ਜਿਵੇਂ ਟਰੈਕਟਰ ਪਹਿਲੇ ਦੂਜੇ ਲੋ ਵਿੱਚ ਆਰਾਮ ਨਾਲ ਬੀਜੋ, ਉਹਨਾਂ ਜ਼ਿਆਦਾ ਵਧੀਆ ਹੋਊਗਾ ਜੀ।
ਹਾਂ, ਫੇਰ ਸਹੀ ਬੀਜ ਸਹੀ ਪੈਂਦਾ ਜੀ।
ਕਿਉਂਕਿ ਅਸੀਂ ਤਾਂ ਪਹਿਲੀ ਵਾਰੀ ਬੀਜੀ ਸੀਗੀ, ਕਿਉਂਕਿ ਅਗਲੀ ਵਾਰੀ ਹੋਰ ਐਕਸਪੈਰੀਮੈਂਟ ਹੋ ਜਾਂਦਾ, ਬੰਦੇ ਨੂੰ ਪਤਾ ਲੱਗਦਾ ਜੀ, ਤੇ ਅਗਾਂਹ ਨੂੰ ਹੋਰ ਵੀ ਸੁਧਾਰ ਆਊਗਾ ਜੀ।
ਹੂੰ ਹੂੰ ਮੈਂ ਕਹਿੰਦਾ ਵੀ ਅਗਲੀ ਵਾਰ ਨੂੰ ਥੋੜਾ ਜਿਹਾ ਬੀ ਘਟਾ ਲਿਓ।
ਬੀਜ ਘਟਾ ਦਾ, ਹਾਂਜੀ, ਕਿਉਂ
ਨਹੀਂ, ਬੀਜ 2 ਕਿਲੋ ਘਟਾਵਾਂਗੇ
ਹਾਂ,
ਬੀਜ ਘਟਾਵਾਂਗੇ
ਅੱਗੇ ਤੋਂ।
ਬੀਜ ਤਾਂ
ਜੀ, ਸੰਘਣਾ ਜ਼ਿਆਦਾ ਹੋ ਗਿਆ
ਵੀ
8 ਕਿੱਲੋ
ਜੀ।
ਮੇਰੀ ਗੱਲ ਮੰਨ ਕੇ ਨਾ 7.5 ਕਿਲੋ ਵੀ ਪਾਇਓ।
ਬਹੁਤ ਆ ਜੀ। ਹਾਂਜੀ।
ਹਾਂਜੀ ਹਾਂਜੀ, ਉਹ ਚੂਹੇ ਕਾਰਨ ਥੋੜਾ ਵੱਧ ਪਾਤਾ ਵੀ ਚੂਹਾ ਪੈ ਜਾਂਦਾ ਹੈ ਕਿ ਚੂਹੇ ਦੀ ਦਿੱਕਤ ਨਹੀਂ ਆਈ
ਇੱਕ ਫਿਰ
ਚੂਹਾ ਘੱਟ
ਜੀ।
ਗਰਮੀਆਂ 'ਚ ਕੀਤੀ ਬਿਜਾਈ
ਆ ਜੀ ਐਤਕੀ।
ਤੇ
ਚੂਹੇ ਘੱਟ।
ਫਿਰ ਥੋੜ੍ਹਾ ਜਿਹਾ।
ਚੂਹਾ ਦਾ ਇੱਕ ਚਾੜਤਾ ਰੁੱਖਾਂ ਤੇ ਮੀਂਹਾਂ ਨੇ,
ਹਾਂਜੀ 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 ਹਾਂਜੀ
ਸਹੀ ਗੱਲ ਹੈ ਜੀ, ਸਹੀ ਗੱਲ।
ਹੈਂ?
ਹਾਂਜੀ ਹਾਂਜੀ, ਚੂਹੇ ਦੀ ਬਹੁਤ ਦਿੱਕਤ ਘੱਟ ਸੀ।
ਚੂਹਾ ਨਹੀਂ ਆਉਂਦਾ ਹੁਣ 2-3 ਸਾਲ ਨੇੜੇ।
ਹਾਂਜੀ, ਬਾਕੀ ਨਹਿਰੀ ਪਾਣੀ ਵਾਧੂ ਹੁੰਦਾ ਜੀ ਹੁਣ ਫਿਲਹਾਲ ਪਹਿਲਾਂ।
ਆ ਪ੍ਰੀਤ ਦੇਖੀਗਾ ਬੰਦੇ ਤੁਰੇ ਆਉਂਦੇ ਆ ਇੱਧਰ ਨੂੰ, ਆਓ ਦੇਖ, ਆ ਕਿੱਡੀ ਕਿੱਡੀ ਹੋਈ ਖੜੀ ਆ,
ਦਿਸਦੇ।
ਹਾਂਜੀ ਹਾਂਜੀ ਹਾਂਜੀ
ਆਹ ਦੇਖ ਹੱਥ ਹਿਲਾਉਂਦੇ ਆ, ਦੀਂਦੇ ਆ, ਬੰਦਾ ਡੁੱਬ ਗਿਆ।
ਹਾਂਜੀ
ਲੈ ਵੀ ਬਹੁਤ ਵੱਡੀ ਮੇਰੀ ਮਾਂ ਦੇ ਪੁੱਤ, ਤੁਸੀਂ ਤਾਂ ਵੱਡੀ ਬਾਹਲੀ ਕਰਤੀ, ਬਾਹਲੀ ਸੰਭਾਈ ਬਾਹਲੀ ਕਰਤੀ ਤੁਸੀਂ।
ਹਾਂਜੀ
ਅਸਲ ਦੇ ਵਿੱਚ ਮੈਨੂੰ ਸ਼ੱਕ ਪੈਂਦੀ, ਪਤਾ ਕੀ ਕੇਸ ਕਰਤਾ ਤੁਸੀਂ?
ਹਾਂਜੀ
ਤੁਸੀਂ ਰੇਹ ਰੂਹ ਪਾਤਾ ਓਨਾ ਹੀ,
ਹਾਂਜੀ, ਰੇਹ ਉਹਨਾਂ ਹੀ
ਹਾਂਜੀ।
ਇਹਨੂੰ ਪਾਉਣਾ ਚਾਹੀਦਾ, ਇਹ ਰੇਹ ਤੁਹਾਨੂੰ ਭੋਰਾ ਘੱਟ।
ਪਾਤਾ ਜੀ। ਹਾਂਜੀ ਹਾਂਜੀ, ਕਿਉਂਕਿ ਨਾਲ ਡੀਏਪੀ ਵਿੱਚ ਥੋੜੀ ਬਹੁਤੀ ਐਡ ਸੀਗੀ, ਉਹਦੇ ਨਾਲ ਹੀ ਫਰਕ ਪੈਂਦਾ ਜੀ ਕਿ
ਹਾਂਜੀ, ਬਾਰਿਸ਼ ਜ਼ਿਆਦਾ ਪੈ ਗਈ ਨਾ ਉਸ ਕਰਕੇ। ਹਾਂਜੀ।
ਹੂੰ
10-15 ਕਿਲੋ ਡੀਏਪੀ ਵਿੱਚ ਪਾਤੀ।
ਇਹਨੂੰ ਸੁਪਰ ਦਾ ਗੱਟਾ ਚਾਹੀਦਾ ਬਈ ਇੱਕ,
ਹੂੰ ਹਾਂ
ਹਾਂਜੀ ਹਾਂਜੀ,
ਉਹ ਜ਼ਰੂਰੀ ਪਾਵੇ ਇਹਨੂੰ। ਸੁਪਰ ਨਾਲ ਗੱਟਾ ਪਾ ਕੇ ਬੀਜ ਦਿਓ, ਵਧੀਆ ਇਹਦਾ ਰਿਜ਼ਲਟ
ਠੀਕ। ਵਧੀਆ ਰਿਜ਼ਲਟ ਹੈ।
ਵਧੀਆ।
ਵਧੀਆ।
ਹਾਂਜੀ।
ਹਾਂਜੀ ਹਾਂਜੀ
ਗਾਂ ਸਾਰੀ ਲਾਉਣੀ, ਮੈਂ ਤਾਂ ਆਪ ਅੱਕਿਆ ਪਿਆ।
ਬਸ।
4000 4500 ਦਿੱਤਾ ਇੱਥੇ,
ਹਾਂਜੀ
ਚਲੋ ਕਿਵੇਂ ਲਵਾਇਆ
ਪਏ ਆ, ਗਾਂ ਨੂੰ ਮਰਲਾ ਨਹੀਂ ਲਵਾਉਣਾ, ਸਾਰੀ ਬੀਜਣੀ ਹੈ।
ਜਿਵੇਂ ਮਰਜ਼ੀ ਹੋਵੇ।
ਯਾਰ ਜੇ 20 ਕਿੱਲੇ ਬੀਜ ਗਏ ਤਾਂ ਮਸ਼ੀਨ
ਹੈਗੀ ਡਰਿੱਲ।
ਹਾਂਜੀ ਹਾਂਜੀ।
ਬਸ ਬੀਜੀ ਨਹੀਂ ਗਈ।
11 21 ਬੰਨਦੀ ਬਹੁਤ ਆ ਡਰਿੱਲ ਵਾਲਾ।
ਹਾਂਜੀ।
ਡਰਿੱਲ ਨਾਲ ਜਿਹੜੀ ਬਿਜਾਈ ਕਰਦੇ।
ਯਾਰ ਬਾਸਪਤੀ ਨੂੰ ਤਾਂ ਰੋਗ ਹੀ ਕੋਈ ਨਹੀਂ ਪੈਂਦਾ ਯਾਰ।
ਲੇਬਰ ਵਾਲੇ ਨਾਲੋਂ ਚੰਗੀ।
ਬਾਈ ਜੀ ਅੱਗੇ ਮੋਟਰਾਂ ਦਾ ਪਾਣੀ ਸੀ ਇੱਥੇ।
ਮੈਨੂੰ ਪੰਗਾ ਖੜਾ ਕਰੋਗੇ ਅਗਲੀ ਵਾਰ ਨੂੰ, ਮੈਨੂੰ ਬੀਜਣੀ ਪੈਣੀ ਆ। ਅਗਲੇ ਨੇ ਕਹਿਣਾ ਤੂੰ ਆਪ ਕਿੰਨੇ ਬੀਜੇ ਲੋਕਾਂ
ਸਾਡੇ ਕੋਲ ਨਹਿਰੀ ਪਾਣੀ ਪੂਰਾ ਹੋ ਗਿਆ ਜਿਆਦੇ। ਨਹਿਰੀ ਪਾਣੀ ਪਹਿਲਾ ਪਾਣੀ ਜਦੋਂ ਲੱਗਦਾ ਨਹਿਰੀ ਲੱਗ ਜੇ ਨਾ, ਉਹਦੇ ਤੇ ਸਾਰਾ ਨਿਕਲਿਆ। ਜਿਹੜਾ ਮੋਟਰਾਂ ਵਾਲਾ ਪਾਣੀ ਆ ਉਹਦੇ ਤੇ ਸਿੱਕਰੀ ਜੀ ਵੱਜ ਜਾਂਦੀ ਹੈ, ਜੰਮਦੀ ਨਹੀਂ ਪੂਰੀ।
ਘੱਟ ਹੁੰਦਾ,
ਐਤੀ ਨਹਿਰੀ ਪਾਣੀ ਸਾਡੇ ਕੋਲੇ ਬਹੁਤ ਰਿਹਾ, ਇਹਦੇ ਕਾਰਨ ਪੂਰਾ ਹੀ ਬੀਜ ਜੰਮਿਆ, ਇੱਕ ਚੂਹਾ ਨਹੀਂ ਪਿਆ ਤੋਂ ਬਾਰਿਸ਼ਾਂ ਹੋ ਗਈਆਂ ਤਾਂ ਇਹਨੂੰ ਆਪਣੀ
ਜੰਮ ਬਹੁਤ
ਪਹਿਲਾ ਪਾਣੀ ਯਾਰ ਥੋੜਾ ਜਿਹਾ ਥੋੜਾ ਲਾਵੇ ਹਨਾ। ਸੁੱਕੇ ਸੁੱਕੇ ਚ ਬੀਜੀ ਸੀ?
ਹਾਂ, ਸੁੱਕੇ ਬੀਜਿਆ ਸੀ।
ਸੁੱਕੇ ਵਾਲੀ ਮੌਜ ਨਾਲ ਯਾਰ ਕਰੰਟ ਹੋਣ ਦਾ ਚਾਂਸ ਨਹੀਂ ਕੋਈ।
ਹਾਂਜੀ ਹਾਂਜੀ।
ਹਨਾ ਬਾਈ, ਉਹ ਜਿੰਨਿਆਂ ਨੂੰ ਮਿਲੇ ਆ ਸੁੱਕੇ ਵਾਲੇ ਜ਼ਿਆਦਾ ਖੁਸ਼ ਆ ਹਨਾ?
ਹਾਂਜੀ ਹਾਂਜੀ।
ਹਨਾ, ਸੁੱਕੇ ਵਾਲੇ ਜ਼ਿਆਦਾ ਖੁਸ਼ ਆ।
ਨਹੀਂ ਬਾਈ, ਰੇਤਲੇ ਵਾਹਣ ਚ ਬੀਜਣੀ ਪੈਂਦੀ ਰੌਣੀ ਕਰਕੇ। ਆਹ ਮੁੰਡੇ ਨੇ ਬੀਜੇ 2 ਕਿੱਲੇ।
ਬੀਜਦਾ ਹੀ ਮੈਨੂੰ 3 ਸਾਲ ਹੋ ਗਏ ਸਿੱਧੀ ਬਿਜਾਈ ਕਰਦਾ ਬਾਸਮਤੀ ਦੀ। ਮੇਰੇ ਕੋਲ ਤਾਂ ਸਿੰਪਲ ਡਰਿੱਲ ਆ ਜਿਹੜੀ ਆਮ ਲੁਧਿਆਣੇ ਦੀ ਬਣੀ ਹੋਈ ਹੈ, ਪਰ ਇਹਨਾਂ ਦੀ ਡਰਿੱਲ ਦਾ ਬਹੁਤ ਫਰਕ ਆ ਜੀ।
ਇਹ ਫਿਰ ਕੱਲਾ ਕੱਲਾ ਬੂਟਾ ਲਾਉਂਦੀ ਹੈ ਨਾ।
ਸ਼ੁਰੂ 'ਚ ਹੀ ਮੰਨ ਲਓ ਜਦੋਂ ਝੋਨਾ ਛੋਟਾ ਸੀ ਅਸੀਂ ਦੇਖਦੇ ਰਹੇ, ਮੇਰਾ ਖੇਤ ਦਾ ਨਹਿਰ
ਆਇਆ ਸਰਪੰਚਾ।
ਤਾਂ ਉਹ ਜਿਹੜੀ ਬਿਜਾਈ ਉਹ ਇੱਕ ਸਾਰ ਬੀਜ ਨੇੜੇ ਬੂਟਾ ਹੋ ਜਾਂਦਾ, ਇਹ ਪੂਰਾ ਐਕੂਰੇਸੀ ਨਾਲ ਬਹੁਤ ਸੋਹਣਾ ਖੇਤ ਲੱਗਦਾ। ਜਰਮੀਨੇਸ਼ਨ ਦਾ ਵੀ ਬਹੁਤ ਫਰਕ ਹੈ, ਝਾੜ ਦਾ ਵੀ ਇਹਦਾ ਫਰਕ ਰਹੂਗਾ ਦੂਸਰੀ ਡਰਿੱਲ ਨਾਲ ਜਿਹੜੀ ਇਸ ਡਰਿੱਲ ਦੀ ਬਿਜਾਈ ਹੋਈ ਹੈ।
ਨਹੀਂ ਉਹ ਆਏ ਆ ਨਾ, ਦੇਖ ਉਹਨੇ ਮੰਨ ਲਓ ਵੀ 15 ਦਾਣੇ ਇੰਨੇ ਥਾਂ 'ਚ ਸਿੱਟੇ, ਇਹਨੇ ਜੇ 15 ਦਾਣੇ 7 ਦਾਣੇ ਵੀ ਇਕੱਠੇ ਸਿੱਟਤੇ ਤਾਂ ਸੱਤਾਂ ਨੇ ਧੱਕ ਕੇ ਇੱਕ ਤਾਂ ਹਰੇ ਛੇਤੀ ਹੋ ਜਾਣਾ, ਧੱਕ ਕੇ ਲੈ ਜਾਣਾ। ਸੱਤਾਂ ਸੱਤ ਤੂਈਆਂ ਦਾ ਜ਼ੋਰ ਸੱਤਾਂ ਦਾ ਹੀ ਹੁੰਦਾ, ਇੱਕ ਦਾ ਇੱਕ ਦਾ ਹੀ ਹੁੰਦਾ।
ਇਸ ਡਰਿੱਲ ਜਿਹੜੀ ਖਾਸ ਗੱਲ ਸਾਨੂੰ ਲੱਗੀ ਉਹ ਜਿਵੇਂ ਆਪਾਂ ਬੀਜ ਤੋਂ ਬੀਜ ਦੀ ਦੂਰੀ ਜਿੰਨੀ ਮਰਜ਼ੀ ਐਡਜਸਟਮੈਂਟ ਕਰ ਸਕਦੇ, ਜਿਹੋ ਜਿਹਾ ਆਪਣਾ ਬੀਜ ਆ। ਜੇ ਆਪਾਂ ਪਰਮਲ ਵੈਰਾਈਟੀ ਬੀਜਣਾ ਚਾਹੁੰਦੇ ਆ ਤਾਂ ਉਸ ਤਰ੍ਹਾਂ ਦੀ ਸੈਟਿੰਗ ਹੋ ਜਾਊਗੀ। ਇਹਦਾ ਵੀ ਬਹੁਤ।
ਹਾਂ ਵੀ ਇਹਦੇ ਕੋਲ ਚਾਰ ਐਡਜਸਟਮੈਂਟ ਆ, ਚਾਰ ਆ ਨਾ ਕੁਲਜੀਤ? ਚਾਰ ਐਡਜਸਟਮੈਂਟ ਆ।
ਬੜਾ ਘੱਟ ਰਹਿੰਦੀ ਯਾਰ ਬਈ।
ਹੈਂ?
ਤੋਰਾ ਬੜਾ ਘੱਟ ਰਹਿੰਦੀ ਯਾਰ।
ਤੋਰਾ ਤਾਂ ਫਿਰ ਬਾਈ 5-6 ਕਿੱਲੇ ਹੱਥ ਨੂੰ ਬੀਜਣ ਥੋੜੇ ਆ ਬਈਏ, ਕਿੰਨੇ ਬਈਏ ਲਾਉਣਗੇ 5 ਕਿੱਲੇ ਹੱਥ ਨੇ?
10 ਕਿੱਲੇ ਦਾ ਬੀਜੇ
ਤੇ ਬਾਈ ਵੱਡੀ ਕਰ ਦੂਗਾ, ਹੋਰ ਵਧਾ ਦੂਗਾ।
ਹਾਂ, ਕਹਿੰਦਾ 10 ਕਿੱਲੇ ਦਾ ਬੀਜੇ,
ਹੋਰ ਵਧਾ ਦੇ ਤੂੰ ਸਾਡੇ ਹੱਥ।
ਫੇਰ ਤਾਂ ਵਧੀਆ।
ਹਾਂ,
13 ਬਣਾਈ ਦੀਆਂ ਥੋੜਾ ਜਿਹਾ ਨਾ ਫਰੇਮ ਬੜਾ ਵੱਡਾ ਹੋ ਜਾਂਦਾ।
ਉਹ ਅੱਕ ਜਾਈਦਾ ਬਾਈ, ਸਾਡੇ ਟਰੈਕਟਰ ਤੁਰਨ ਵਾਲੇ ਬਾਹਲੇ ਆ।
ਫਾਜ਼ਿਲਕਾ ਇੱਕ ਆਏ ਸੀ, ਉਹਨਾਂ ਨੇ 13 ਪੂਰੀ ਕਹੀ ਹੋਈ ਆ। ਉਹਨਾਂ ਕੋਲ 11 ਆਏ ਸੀ, ਉਹ ਕਹਿੰਦੇ ਸਾਨੂੰ 13 ਇੱਕ ਹੋਰ ਦੇ ਦਿਓ।
ਬਾਈ ਸਾਡੇ ਕੋਲੇ ਕਣਕ ਵਾਲੀਆਂ 17 ਪੂਰੀਆਂ ਇਸ ਏਰੀਏ ਤਕਰੀਬਨ 15 ਤੋਂ 17 ਪੂਰੀ ਮੇਰੇ ਕੋਲੇ, ਆਪਦੇ ਕੋਲੇ 17।
ਕਣਕ ਦਾ ਨਾ ਹੋਰ ਹੁੰਦਾ, ਉਹ 1.5 ਤੋਂ 2 ਇੰਚ ਡੂੰਘਾਈ ਹੁੰਦੀ ਹੈ। ਤੇ ਆਪਾਂ ਪਾਉਣੀ ਦੀ ਮਿੱਟੀ ਬਿਲਕੁਲ ਥੋੜੀ ਥੋੜੀ, ਜਿੰਨਾ ਫਰੇਮ ਵੱਡਾ ਹੋ ਜਾਂਦਾ ਇੰਨਾ ਖੇਤ ਲੈਵਲ ਨਹੀਂ ਮਿਲਦਾ।
ਨਹੀਂ ਬੀਜੀ ਦੇ ਵਿੱਚ ਕੰਪਿਊਟਰ ਕਿਰਾਏ ਤੇ ਕਿਰਾਏ ਤੇ ਬੀਜੀ ਦੀ।
ਲਾ ਕੇ
ਇੱਕ ਹੋਰ ਵੀ ਚੱਕਰ ਆ ਬਾਈ, ਜਦੋਂ ਹੀ ਆਪਾਂ ਬਾਈ ਇਹਨੂੰ ਤੇਜ਼ ਤੋਰਾਂਗੇ ਨਾ, ਇਹਨੇ ਕੁਦਰਤੀ ਗੱਲ ਆ ਜਾਂ ਜ਼ਿਆਦਾ ਡੂੰਘਾਈ ਲੈਣੀ ਆ ਤੇ ਜਾਂ ਹੋਸ਼ੀ ਰਹਿਣਾ,
ਜਾਂ ਡੂੰਘੀ ਲੱਗ ਜਾਂਦੀ ਹੈ।
ਜਾਂ ਤਾਂ ਵੀਰੇ ਜਦੋਂ ਬਹੁਤ ਤੇਜ਼ ਤੋਰੇਗਾ ਤਾਂ ਉਹਨੇ ਮਿੱਟੀ ਦੂਰ ਸਿੱਟਣ ਲੱਗ ਜਾਣਾ, ਤਾਂ ਬੀਜ ਤੇ ਮਿੱਟੀ ਜਿੰਨੀ ਚਾਹੀਦੀ ਓਨੀ ਰਹਿਣੀ ਨਹੀਂ।
ਪਾੜ ਕੇ ਸਿੱਟੂਗਾ ਵਾਹਣ। ਤਾਂ ਇਹਦੀ ਹੱਲ ਤਾਂ ਇਹਦਾ ਇਹੀ ਆ ਹੌਲੀ ਵਾਲਾ। ਰੂਟਾਵੇਟਰਾਂ ਤੇ ਗਿੱਝ ਹੀ ਗਏ ਆ ਆਪਾਂ ਪਹਿਲੇ ਲੋਚ।
ਹਾਂਜੀ ਹਾਂਜੀ।
ਗਿੱਝ ਜਾਂਗੇ ਹੌਲੀ ਹੌਲੀ, ਇਹ ਵੀ ਗੇਅਰ ਆਪਣੇ ਆ ਜਾਊਗਾ ਹੌਲੀ ਹੌਲੀ।
ਲੇਬਰ ਨਾਲੋਂ ਸੌਖਾ ਕੰਮ ਆ ਜੀ।
ਅਸਲ ਦੇ ਵਿੱਚ ਨਾ ਯਾਰ ਹੁਣ ਇੱਕ ਨੁਕਸ ਹੈ, ਇਹਨਾਂ ਦੇ ਮਾੜੇ ਮਾੜੇ ਗਰਾਰੀਆਂ ਦੇ ਦੰਦੇ ਛੋਟੇ ਕਰਨੇ ਪੈਣੇ। ਅਸਲ 'ਚ ਜੱਟਾਂ ਦੇ ਦੰਦੇ ਵੱਡੇ ਹੋਏ ਵੇ ਆ। ਹੈਂ, ਮਸ਼ੀਨਾਂ ਤਾਂ ਪਹਿਲਾਂ ਬਲਦਾਂ ਵਾਲੇ ਸੀ ਆਪਾਂ, ਇਦੋਂ ਪਹਿਲਾਂ ਪੀੜ੍ਹੀਆਂ ਵਾਲੇ ਤਾਂ।
ਹਾਂਜੀ ਹਾਂਜੀ।
ਹੁਣ ਜੱਟਾਂ
ਤੁਰੀ ਜਾਵੇ ਬੰਦਾ 10 ਕਿੱਲੇ ਤਾਂ ਬੀਜੇ ਸ਼ਾਮ ਨੂੰ।
ਬੀਜ ਦਿੰਦੇ ਨੇ, ਬੀਜੇ ਜਾਂਦੇ।
ਤੇ ਨਹੀਂ, ਸੁੱਕੇ 'ਚ ਤਾਂ ਫਿਰ 10 ਕਿੱਲੇ ਬੀਜੇ ਤੇ ਦਿਨ ਰਾਤ ਲੱਗੇ ਰਹੋ, ਕੋਈ ਰਾਤ ਦਿਨ ਦਾ ਕੋਈ ਫਰਕ ਹੈਗਾ?
ਨਹੀਂ, ਕੋਈ ਫਰਕ ਨਹੀਂ।
ਤੋਰਾ ਜ਼ਿਆਦਾ ਉਹ ਤਾਂ ਬੀਜ ਵੀ ਘੱਟ ਪਊਗਾ, ਬੀਜ ਵੱਧ ਜਾਣਾ ਵਿੱਚ, ਉਹ ਵੀ ਰੌਲਾ ਨਾ, ਬੀਜ ਨਹੀਂ ਪੂਰਾ ਚੱਲਦੀ।
ਕਿਰਾਇਆ ਉਹ 300-300 ਕਿੱਲਾ ਬਿਜਾਈ ਕੀਤੀ ਮਸ਼ੀਨ ਨਾਲ ਤੇ ਉਹ 12-13 ਕਿੱਲੇ ਡੇਲੀ ਕੱਢ ਦਿੰਦੇ।
ਜੇ ਆਪਾਂ ਸਵੇਰ ਟਾਈਮ 6 ਵਜੇ ਲੱਗ ਪਈਏ ਤੇ ਸ਼ਾਮ ਕਿੱਡਾ ਦਿਨ ਹੁੰਦਾ ਜੀ, 8 ਵਜੇ ਤੱਕ ਤੁਰਿਆ, ਦੋ ਬੰਦੇ ਹੁੰਦੇ।
ਹਾਂ, ਫੇਰ ਤਾਂ ਕਰੀ ਜਾਂਦਾ।
ਬਿਜਾਈ ਕਰ ਲਓ ਜੀ।
ਨੀਂਦ ਤਾਂ ਆਉਂਦੀ ਨਹੀਂ ਉੱਚ ਟਕ ਟਕ ਟਕ।
ਹਾਂ, ਟਕ।
ਹਾਂ, ਟਕ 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 ਹੋਈ ਜਾਂਦੀ, ਸਹੀ ਗੱਲ ਆ ਜੀ।
ਲੈ ਵੀ ਸ਼ੇਅਰ ਕਰ ਦਿਓ ਵੀਡੀਓ ਬਈ, ਇਹ ਕਿਸਾਨਾਂ ਵੱਲੋਂ ਵੀ ਪਾਸ ਆ ਮਸ਼ੀਨ BBC ਦੀ। ਜੇ ਕਿਸੇ ਵੀ ਬੰਦੇ ਨੇ ਮਸ਼ੀਨ ਲੈਣੀ ਆ BBC agro ਦੀ, ਤੁਹਾਨੂੰ ਸਕਰੀਨ ਤੇ ਨੰਬਰ ਦਿਖਾਈ ਦੇ ਰਿਹਾ, ਬੁਕਿੰਗ ਕਰਾ ਲਓ। ਐਡਵਾਂਸ ਬੁਕਿੰਗ ਚੱਲ ਰਹੀ ਆ। ਮੈਨੂੰ ਲਾਂਭਾ ਇਸ ਗੱਲ ਦਾ ਨਾ ਦਿਓ ਮਸ਼ੀਨ ਨਹੀਂ ਮਿਲੀ, ਆਪਦੇ ਟਾਈਮ ਨਾਲ ਬੁਕਿੰਗ ਕਰਾ ਲਓ, ਮਿਲ ਜੂਗੀ ਤੁਹਾਨੂੰ ਮਸ਼ੀਨ। ਮਿਲ ਗਈ ਹਾਂ, ਪਿੰਡ 'ਚ ਗੱਲਾਂ ਹੋਣਗੀਆਂ, ਇਹ ਗੱਲ ਦੀ ਮੇਰੀ ਜ਼ਿੰਮੇਵਾਰੀ ਆ।